ਇਹ ਹੈ ਪੰਜਾਬ ਦਾ ਇੱਕ ਬੜਾ ਹੀ ਸੋਹਣਾ ਜਿਹਾ ਪਿੰਡ। ਇਸ ਪਿੰਡ ਦੇ ਵਿੱਚ ਇੱਕ ਚੌਦਾਂ ਕੁ ਵਰ੍ਹਿਆਂ ਦਾ ਮੁੰਡਾ ਰਹਿੰਦਾ ਸੀ, ਜਿਹਦਾ ਨਾਮ ਸੀ ਸਰਬਜੀਤ ਸਿੰਘ। ਘਰ ਦੇ ਸਾਰੇ ਉਹਨੂੰ ਪਿਆਰ ਦੇ ਨਾਲ ਬੀਰੂ ਕਹਿ ਕੇ ਬੁਲਾਉਂਦੇ ਸਨ। ਬੀਰੂ ਦੀ ਮਾਂ ਸੁਰਮੁਖੀ, ਜਿਹੜੀ ਕਿ ਪਿੰਡ ਦੀ ਸਭ ਤੋਂ ਅਮੀਰ ਔਰਤ ਸੀ। ਉਹਨਾਂ ਦੇ ਕੋਲ ਵੱਡੀਆਂ ਵੱਡੀਆਂ ਜ਼ਮੀਨਾਂ, ਸੋਨੇ ਦੇ ਬਹੁਤ ਸਾਰੇ ਗਹਿਣੇ ਤੇ ਇੱਕ ਮਹਿਲ ਵਰਗਾ ਬਹੁਤ ਵੱਡਾ ਮਕਾਨ ਸੀ। ਪਰ ਅਮੀਰੀ ਦੇ ਨਾਲ-ਨਾਲ ਉਹਨਾਂ ਦੇ ਦਿਲ ਵਿੱਚ ਬਹੁਤ ਜ਼ਿਆਦਾ ਹੰਕਾਰ ਵੀ ਭਰਿਆ ਪਿਆ ਸੀ। ਬੀਰੂ ਸਕੂਲ ਵਿੱਚ ਪੜ੍ਹਦਾ ਸੀ, ਪਰ ਉਹ ਸਕੂਲ 'ਚ ਆਪਣੇ ਸਾਰੇ ਸਾਥੀਆਂ ਨੂੰ ਹਮੇਸ਼ਾ ਹੀ ਆਪਣੇ ਤੋਂ ਬਹੁਤ ਹੀ ਜ਼ਿਆਦਾ ਨੀਵਾਂ ਸਮਝਦਾ ਸੀ। ਮਹਿੰਗੀ ਸਾਈਕਲ, ਨਵੀਆਂ ਜੁੱਤੀਆਂ ਤੇ ਚਮਕਦਾਰ ਬੈਗ ਦੀਆਂ ਸ਼ੇਖੀਆਂ ਮਾਰਨਾ ਉਹਦੀ ਆਦਤ ਬਣ ਚੁੱਕੀ ਸੀ। ਇੱਕ ਦਿਨ ਸਕੂਲ ਵਿੱਚ ਉਹਦੀ ਇੱਕ ਵਾਕਫਕਾਰ ਕੁੜੀ ਸੁਖਮਨ ਨੇ ਆਪਣੀ ਨਵੀਂ ਪੈਨਸਲ ਬੀਰੂ ਨੂੰ ਦਿਖਾਈ। ਸੁਖਮਨ ਦੀ ਖੁਸ਼ੀ ਦੇਖ ਕੇ ਬੀਰੂ ਨੂੰ ਹਾਸਾ ਆ ਗਿਆ। ਉਹਨੇ ਕਿਹਾ, ਇਹ ਕੀ ਬਕਵਾਸ ਪੈਨਸਿਲ ਹੈ? ਮੇਰੇ ਕੋਲ ਤਾਂ ਸੋਨੇ ਦੀ ਨੋਕ ਵਾਲਾ ਬਹੁਤ ਜ਼ਿਆਦਾ ਕੀਮਤੀ ਪੈਨ ਹੈ। ਸੁਖਮਨ ਦਾ ਚਿਹਰਾ ਇੱਕਦਮ ਲਟਕ ਗਿਆ, ਪਰ ਬੀਰੂ ਨੂੰ ਕੋਈ ਪਰਵਾਹ ਨਹੀਂ ਸੀ। ਸਕੂਲ ਦੇ ਅਧਿਆਪਕ ਮਾਸਟਰ ਜਗਤਾਰ ਸਿੰਘ ਅਕਸਰ ਬੀਰੂ ਨੂੰ ਸਮਝਾਉਂਦੇ ਕਿ ਬੀਰੂ, ਇਹ ਹੰਕਾਰ ਤੈਨੂੰ ਇੱਕ ਦਿਨ ਜ਼ਰੂਰ ਲੈ ਡੁੱਬੇਗਾ। ਨਿਮਰਤਾ ਸਿੱਖ, ਸਾਰਿਆਂ ਦੇ ਨਾਲ ਪਿਆਰ ਨਾਲ ਗੱਲ ਕਰਿਆ ਕਰ। ਪਰ ਬੀਰੂ ਦੇ ਕੰਨਾਂ ਤੇ ਜਮਾਂ ਹੀ ਜੂੰ ਨਾ ਸਰਕਦੀ। ਬੀਰੂ ਦੀ ਮਾਂ ਸੁਰਮੁਖੀ ਵੀ ਆਪਣੇ ਹੰਕਾਰ ਵਿੱਚ ਕਿਸੇ ਤੋਂ ਘੱਟ ਨਹੀਂ ਸੀ। ਪਿੰਡ ਦੀਆਂ ਔਰਤਾਂ ਜਦੋਂ ਗੁਰੂ ਘਰ ਲੰਗਰ 'ਚ ਸੇਵਾ ਕਰਦੀਆਂ ਤਾਂ ਸੁਰਮੁਖੀ ਕਹਿੰਦੀ ਕਿ ਮੈਂ ਤਾਂ ਬਹੁਤ ਜ਼ਿਆਦਾ ਮਾਇਆ ਦਾਨ ਕੀਤੀ ਹੈ, ਤੁਸੀਂ ਤਾਂ ਬਸ ਐਵੇਂ ਹੀ ਆਟਾ ਗੁੰਨਦੀਆਂ ਰਹਿੰਦੀਆਂ ਹੋ। ਉਹਦੀਆਂ ਗੱਲਾਂ ਸੁਣ ਕੇ ਪਿੰਡ ਦੀਆਂ ਔਰਤਾਂ ਬਹੁਤ ਜ਼ਿਆਦਾ ਦੁਖੀ ਹੁੰਦੀਆਂ, ਪਰ ਸੁਰਮੁਖੀ ਨੂੰ ਇਸ ਗੱਲ ਦੀ ਵੀ ਜਮਾਂ ਹੀ ਕੋਈ ਪਰਵਾਹ ਨਹੀਂ ਸੀ। ਇੱਕ ਦਿਨ ਪਿੰਡ 'ਚ ਬਹੁਤ ਵੱਡਾ ਮੇਲਾ ਲੱਗਾ। ਮੇਲੇ ਵਿੱਚ ਬਹੁਤ ਜ਼ਿਆਦਾ ਰੌਣਕ ਸੀ। ਦੁਕਾਨਾਂ ਸਜੀਆਂ ਹੋਈਆਂ ਸਨ ਤੇ ਬੱਚੇ ਖੇਡ ਤਮਾਸ਼ੇ ਵਿੱਚ ਮਸਤ ਸਨ। ਸੁਰਮੁਖੀ ਨੇ ਬੀਰੂ ਨੂੰ ਨਵੇਂ ਕੱਪੜੇ ਪਵਾਏ ਤੇ ਆਪ ਵੀ ਸੋਨੇ ਦੀਆਂ ਚੂੜੀਆਂ ਖੜਕਾਉਂਦੀ ਮੇਲੇ ਵਿੱਚ ਜਾ ਪਹੁੰਚੀ। ਉਹਨਾਂ ਦੀ ਸ਼ੇਖੀ ਦੇਖ-ਦੇਖ ਕੇ ਪਿੰਡ ਵਾਲੇ ਅੰਦਰੋਂ ਅੰਦਰੀ ਖੂਬ ਹੱਸਦੇ, ਪਰ ਉਹਨਾਂ ਦੇ ਮੂਹਰੇ ਕੋਈ ਵੀ ਆਪਣੀ ਜ਼ੁਬਾਨ ਨਹੀਂ ਸੀ ਖੋਲ੍ਹਦਾ। ਮੇਲੇ ਵਿੱਚ ਇੱਕ ਬੁੱਢੀ ਮਾਈ ਬੈਠੀ ਹੋਈ ਸੀ। ਉਹਦੇ ਕੱਪੜੇ ਬੜੇ ਹੀ ਜ਼ਿਆਦਾ ਸਾਦੇ ਜਿਹੇ ਸਨ, ਪਰ ਚਿਹਰੇ ਤੇ ਬੜੀ ਇੱਕ ਅਜੀਬ ਜਿਹੀ ਚਮਕ ਸੀ। ਉਹਨੇ ਬੀਰੂ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ, ਬੇਟਾ, ਮੇਰੇ ਲਈ ਇੱਕ ਗੁਲਾਬ ਜਾਮਣ ਲੈ ਆ। ਮੇਰੀ ਜੇਬ ਦੇ ਵਿੱਚ ਸਿਰਫ ਪੰਜ ਰੁਪਈਏ ਆ, ਪਰ ਮੈਂ ਤੈਨੂੰ ਦੁਆਵਾਂ ਦਿਆਂਗੀ। ਬੀਰੂ ਨੇ ਮੂੰਹ ਜਿਹਾ ਬਣਾਇਆ ਤੇ ਕਿਹਾ, ਉਹ ਮਾਈ, ਪੰਜ ਰੁਪਏ ਦੇ ਨਾਲ ਕੀ ਹੁੰਦਾ? ਜਾ ਜਾ ਕੇ ਆਪਣਾ ਕੰਮ ਕਰ। ਮੇਰੇ ਵਰਗੇ ਨਾਲ ਗੱਲ ਕਰਨ ਦੀ ਤੇਰੀ ਹਿੰਮਤ ਕਿੱਦਾਂ ਹੋਈ?
ਸੁਰਮੁਖੀ ਨੇ ਵੀ ਮਾਈ ਨੂੰ ਝਿੜਕਿਆ, ਕਹਿਣ ਲੱਗੀ, ਇਹ ਭੀਖ ਮੰਗਣ ਵਾਲੀਆਂ ਵਰਗੀ ਗੱਲ ਕਰਦੀ ਪਈ ਆ, ਸਾਡੇ ਨਾਲ ਗੱਲ ਕਰਨ ਦੀ ਤੇਰੀ ਔਕਾਤ ਨਹੀਂ ਹੈਗੀ। ਮਾਈ ਚੁੱਪਚਾਪ ਮੁਸਕਰਾਉਂਦੀ ਰਹੀ, ਉਹ ਮੂੰਹੋਂ ਕੁਝ ਨਾ ਬੋਲੀ, ਪਰ ਉਹਦੀਆਂ ਅੱਖਾਂ ਦੇ ਵਿੱਚ ਇੱਕ ਅਜੀਬ ਜਿਹੀ ਗੱਲ ਸੀ ਜਿਹਨੇ ਬੀਰੂ ਦੇ ਦਿਲ ਵਿੱਚ ਇੱਕ ਅਣਜਾਣ ਜਿਹਾ ਡਰ ਪੈਦਾ ਕਰ ਦਿੱਤਾ। ਉਦਣ ਰਾਤ ਨੂੰ ਬੀਰੂ ਨੂੰ ਇੱਕ ਸੁਪਨਾ ਆਇਆ। ਸੁਪਨੇ ਵਿੱਚ ਉਹੀ ਮਾਈ ਉਹਦੇ ਸਾਹਮਣੇ ਖੜ੍ਹੀ ਸੀ, ਪਰ ਹੁਣ ਉਹਦੇ ਮੱਥੇ ਤੇ ਚਮਕਦਾਰ ਤਾਰਾ ਸੀ ਤੇ ਉਹਦੇ ਹੱਥ ਦੇ ਵਿੱਚ ਇੱਕ ਚਮਕਦਾਰ ਕਿਤਾਬ ਸੀ। ਮਾਈ ਨੇ ਗੰਭੀਰ ਆਵਾਜ਼ ਵਿੱਚ ਕਿਹਾ, ਬੀਰੂ, ਹੰਕਾਰ ਦੇ ਨਾਲ ਤੂੰ ਸਾਰਾ ਕੁਝ ਗੁਆ ਦੇਵੇਂਗਾ। ਜੇ ਤੂੰ ਅੱਜ ਮੇਰੀ ਮਦਦ ਕਰ ਦਿੰਦਾ ਤਾਂ ਮੈਂ ਤੈਨੂੰ ਇੱਕ ਐਦਾਂ ਦੀ ਵਿੱਦਿਆ ਦੇਣੀ ਸੀ ਜਿਹੜੀ ਤੈਨੂੰ ਦੁਨੀਆ ਦੀ ਸਭ ਤੋਂ ਵੱਡੀ ਅਮੀਰੀ ਦੇ ਸਕਦੀ ਸੀ। ਬੀਰੂ ਨੇ ਕੰਬਦੀ ਆਵਾਜ਼ ਵਿੱਚ ਪੁੱਛਿਆ, ਮਾਈ, ਤੂੰ ਕੌਣ ਹੈ? ਤਾਂ ਮਾਈ ਨੇ ਮੁਸਕਰਾਉਂਦਿਆਂ ਕਿਹਾ, ਮੈਂ ਸਮੇਂ ਦੀ ਆਵਾਜ਼ ਹਾਂ, ਜੋ ਕਿ ਹਮੇਸ਼ਾ ਹੀ ਕਿਸੇ ਨਾ ਕਿਸੇ ਨੂੰ ਸਬਕ ਸਿਖਾਉਂਦੀ ਰਹਿੰਦੀ ਹੈ। ਬੀਰੂ ਦੀ ਇੱਕਦਮ ਨੀਂਦ ਖੁੱਲ੍ਹ ਗਈ। ਉਹਦਾ ਦਿਲ ਜ਼ੋਰ-ਜ਼ੋਰ ਦੇ ਨਾਲ ਧੜਕ ਰਿਹਾ ਸੀ। ਉਹਨੇ ਸੋਚਿਆ, ਕੀ ਮੈਂ ਸੱਚਮੁੱਚ ਗਲਤ ਕਰ ਰਿਹਾ ਹਾਂ? ਉਹਨੇ ਸਾਰੀ ਗੱਲ ਆਪਣੀ ਮਾਂ ਨੂੰ ਦੱਸੀ। ਸੁਰਮੁਖੀ ਪਹਿਲਾਂ ਤਾਂ ਹੱਸੀ, ਪਰ ਫਿਰ ਉਹਨੂੰ ਵੀ ਆਪਣੀਆਂ ਸ਼ੇਖੀਆਂ ਯਾਦ ਆ ਗਈਆਂ। ਉਹਨੂੰ ਅਹਿਸਾਸ ਹੋਇਆ ਕਿ ਉਹ ਵੀ ਪਿੰਡ ਵਾਲਿਆਂ ਨੂੰ ਹਮੇਸ਼ਾ ਹੀ ਆਪਣੇ ਤੋਂ ਨੀਵਾਂ ਸਮਝਦੀ ਸੀ। ਫਿਰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਬਹੁਤ ਵਧੀਆ ਬਦਲਾਅ ਦੀ ਸ਼ੁਰੂਆਤ ਹੁੰਦੀ ਹੈ। ਅਗਲੇ ਦਿਨ ਬੀਰੂ ਮੇਲੇ ਵਿੱਚ ਮਾਈ ਨੂੰ ਲੱਭਣ ਗਿਆ। ਬਹੁਤ ਹੀ ਜ਼ਿਆਦਾ ਲੱਭਣ ਤੇ ਉਹ ਮਾਈ ਇੱਕ ਦੁਕਾਨ ਦੇ ਕੋਲ ਉਹਨੂੰ ਬੈਠੀ ਮਿਲੀ। ਬੀਰੂ ਨੇ ਝੁਕ ਕੇ ਮੁਆਫੀ ਮੰਗੀ, ਕਹਿਣ ਲੱਗਿਆ, ਮਾਈ, ਮੈਂ ਕੱਲ੍ਹ ਤੈਨੂੰ ਬਹੁਤ ਜ਼ਿਆਦਾ ਬੁਰਾ ਭਲਾ ਕਿਹਾ ਸੀ, ਮੈਨੂੰ ਮੁਆਫ ਕਰ ਦੇ। ਉਹਨੇ ਆਪਣੀ ਜੇਬ ਦੇ ਵਿੱਚੋਂ ਪੈਸੇ ਕੱਢੇ ਤੇ ਮਾਈ ਦੇ ਲਈ ਗੁਲਾਬ ਜਾਮਣਾ ਖਰੀਦ ਕੇ ਲੈ ਆਇਆ। ਮਾਈ ਨੇ ਮੁਸਕਰਾ ਕੇ ਕਿਹਾ, ਬੇਟਾ, ਅਸਲ ਅਮੀਰੀ ਦਿਲ ਦੀ ਨਿਮਰਤਾ ਵਿੱਚ ਹੁੰਦੀ ਹੈ। ਜੇ ਤੂੰ ਸਾਰਿਆਂ ਦੇ ਨਾਲ ਪਿਆਰ ਨਾਲ ਰਹੇਂਗਾ ਤਾਂ ਸਾਰੀ ਦੁਨੀਆ ਤੇਰੀ ਹੋਏਗੀ। ਬੀਰੂ ਨੇ ਇਹ ਗੱਲ ਆਪਣੀ ਮਾਂ ਸੁਰਮੁਖੀ ਨੂੰ ਦੱਸੀ। ਸੁਰਮੁਖੀ ਨੂੰ ਵੀ ਆਪਣੀਆਂ ਗਲਤੀਆਂ ਦਾ ਅਹਿਸਾਸ ਹੋਇਆ। ਉਹਨੇ ਫੈਸਲਾ ਕੀਤਾ ਕਿ ਹੁਣ ਉਹ ਹੰਕਾਰ ਛੱਡ ਦੇਗੀ। ਅਗਲੇ ਹਫ਼ਤੇ ਸੁਰਮੁਖੀ ਨੇ ਪਿੰਡ ਵਿੱਚ ਬਹੁਤ ਵੱਡਾ ਲੰਗਰ ਰੱਖਿਆ। ਉਹਨੇ ਸਾਰੇ ਪਿੰਡ ਵਾਲਿਆਂ ਨੂੰ ਸੱਦਾ ਦਿੱਤਾ ਤੇ ਆਪ ਆਪਣੇ ਹੱਥੀਂ ਲੰਗਰ ਵਿੱਚ ਸੇਵਾ ਕੀਤੀ। ਉਹਨੇ ਪਿੰਡ ਦੀਆਂ ਔਰਤਾਂ ਦੇ ਕੋਲੋਂ ਮੁਆਫੀ ਮੰਗੀ ਤੇ ਕਹਿਣ ਲੱਗੀ, ਮੈਂ ਤੁਹਾਨੂੰ ਹਮੇਸ਼ਾ ਹੀ ਆਪਣੇ ਨਾਲੋਂ ਬਹੁਤ ਜ਼ਿਆਦਾ ਨੀਵਾਂ ਸਮਝਿਆ, ਪਰ ਅੱਜ ਮੈਂ ਸਮਝ ਗਈ ਹਾਂ ਕਿ ਸਾਰਿਆਂ ਦਾ ਦਿਲ ਇੱਕੋ ਜਿਹਾ ਹੀ ਹੁੰਦਾ ਹੈ।
ਹੁਣ ਬੀਰੂ ਦਾ ਇੱਕ ਨਵਾਂ ਰੂਪ ਸਾਹਮਣੇ ਆਇਆ। ਬੀਰੂ ਨੇ ਵੀ ਸਕੂਲ ਵਿੱਚ ਆਪਣਾ ਬਦਲਾਅ ਦਿਖਾਇਆ। ਉਹਨੇ ਸੁਖਮਨ ਦੇ ਕੋਲੋਂ ਮੁਆਫੀ ਮੰਗੀ ਤੇ ਆਪਣੀ ਮਹਿੰਗੀ ਪੈਨਸਲ ਉਹਨੂੰ ਤੋਹਫੇ ਵਜੋਂ ਦੇ ਦਿੱਤੀ। ਉਹਨੇ ਸਾਰੇ ਸਹਿਪਾਠੀਆਂ ਦੇ ਨਾਲ ਮਿਲਵਰਤਨ ਸ਼ੁਰੂ ਕਰ ਦਿੱਤਾ। ਮਾਸਟਰ ਜਗਤਾਰ ਸਿੰਘ ਨੇ ਬੀਰੂ ਦੀ ਤਾਰੀਫ ਕੀਤੀ ਤੇ ਕਿਹਾ, "ਬੀਰੂ, ਅੱਜ ਤੂੰ ਸੱਚਮੁੱਚ ਬਹੁਤ ਵੱਡਾ ਮਨੁੱਖ ਬਣ ਗਿਆ ਹੈ।" ਸਮਾਂ ਬੀਤਦਾ ਗਿਆ। ਬੀਰੂ ਤੇ ਸੁਰਮੁਖੀ ਹੁਣ ਪਿੰਡ ਵਿੱਚ ਸਾਰਿਆਂ ਦੇ ਪਿਆਰੇ ਸਨ। ਉਹਨਾਂ ਨੇ ਸਿੱਖਿਆ ਕਿ ਅਸਲ ਅਮੀਰੀ ਪੈਸੇ ਜਾਂ ਜ਼ਮੀਨ ਵਿੱਚ ਨਹੀਂ, ਸਗੋਂ ਦਿਲ ਦੇ ਸਾਫ਼ ਹੋਣ ਅਤੇ ਨਿਮਰਤਾ ਦੇ ਵਿੱਚ ਹੀ ਹੁੰਦੀ ਹੈ। ਪਿੰਡ ਵਾਲੇ ਅਕਸਰ ਗੱਲਾਂ ਕਰਦੇ ਕਿ ਉਹ ਮਾਈ ਕੋਈ ਸਧਾਰਨ ਨਹੀਂ ਸੀ, ਸ਼ਾਇਦ ਉਹ ਕੋਈ ਬਹੁਤ ਵਧੀਆ ਰੱਬੀ ਰੂਹ ਸੀ, ਜਿਹਨੇ ਉਸ ਮਾਂ ਪੁੱਤ ਨੂੰ ਜ਼ਿੰਦਗੀ ਦਾ ਬਹੁਤ ਵਧੀਆ ਸਬਕ ਸਿਖਾਇਆ। ਸੋ ਬੱਚਿਓ, ਸਾਨੂੰ ਇਸ ਕਹਾਣੀ ਤੋਂ ਸਿੱਖਿਆ ਮਿਲਦੀ ਹੈ ਕਿ ਹੰਕਾਰ ਸਾਨੂੰ ਅੰਨ੍ਹਾ ਕਰ ਦਿੰਦਾ, ਪਰ ਨਿਮਰਤਾ ਦੇ ਨਾਲ ਅਸੀਂ ਸਾਰਿਆਂ ਦੇ ਦਿਲ ਜਿੱਤ ਸਕਦੇ ਹੁੰਦੇ ਹਾਂ।